ਰਵੀ ਜੀ, ਮੁਕੇਸ਼ ਜੀ, ਅੱਜ ਨਿਕਲਿਆ ਡੇਢ ਕਰੋੜ ਦਾ ਇਨਾਮ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸ਼ੁਕਰ ਹੈ ਪ੍ਰਮਾਤਮਾ ਦਾ, ਜਿਹਨੇ ਸਾਡੀ ਅੱਜ ਝੋਲੀ ਪਾਇਆ ਇਨਾਮ ਡੇਢ ਕਰੋੜ ਦਾ ਲੱਕੀ ਕਸਟਮਰ ਨੂੰ। ਕਿਰਪਾ ਸਤਿਗੁਰ ਦਰਬਾਰ ਦੀ, ਸੱਚੀਆਂ ਸਰਕਾਰਾਂ ਦੀ, ਖਾਟੂ ਸ਼ਾਮ ਦੀ ਤੇ ਬਾਲਾਜੀ ਮਹਾਰਾਜ, ਚਿੰਤਪੁਰਨੀ ਮਾਤਾ ਦੀ ਕਿਰਪਾ ਹੋ ਗਈ ਸਾਡੇ ਤੇ। ਅੱਜ ਬਹੁਤ ਖੁਸ਼ ਹਾਂ। ਪਹਿਲਾ ਇਨਾਮ ਡੇਢ ਕਰੋੜ ਦਾ ਲਾਟਰੀ ਇਤਿਹਾਸ ਦੇ ਵਿੱਚ ਜਲਾਲਾਬਾਦ ਦੇ ਵਿੱਚ ਜਲਾਲਾਬਾਦ ਦੇ ਵਿੱਚ ਪਹਿਲਾ ਇਨਾਮ ਰੋਸ਼ਨ ਕਰਵਾਇਆ ਸ਼ਾਹੀ ਲਾਟਰੀ ਏਜੰਸੀ ਨੇ, ਪਹਿਲੀ ਵਾਰ ਲਾਟਰੀ ਇਤਿਹਾਸ 'ਚ ਹੋਇਆ।
ਕੱਲ ਰਾਤੀ ਦਾ ਭਾਲੇ ਐਡ ਪਾਈ ਸੀ ਤੇ ਫਿਰ
ਬਿਲਕੁਲ ਜੀ, ਸਾਨੂੰ ਅੰਦਰੋਂ ਆਵਾਜ਼ ਆ ਰਹੀ ਸੀ, ਐ ਸਾਡੀ ਵਾਰੀ ਜ਼ਰੂਰ ਆਊਗੀ। ਸਾਰਿਆਂ ਨੂੰ ਤਾਰੀ ਜਾਨੀ ਹੈ, ਸਾਡੀ ਵਾਰੀ ਕਦੋਂ ਆਵੇਗੀ, ਸਾਡੀ ਵਾਰੀ ਅੱਜ ਆਈ।
ਸਾਲ ਹੋ ਗਏ ਲਾਟਰੀ
ਬਿਲਕੁਲ ਜੀ, ਇਹ ਇਹ ਵੀਡੀਓ ਪੂਰੇ ਪੰਜਾਬ ਲਈ ਹੈ, ਕਿਉਂਕਿ ਜਿਹੜਾ ਮੈਨੂੰ ਵੇਖ ਰਿਹਾ ਪੂਰੇ ਪੰਜਾਬ 'ਚ ਮੈਂ ਦੁਕਾਨ ਦੁਕਾਨ ਜਾ ਕੇ, ਘਰ ਘਰ ਜਾ ਕੇ, ਹਰ ਥਾਂ ਤੇ ਘੁੰਮ ਕੇ, ਮੈਂ ਉਹ ਦਾਣਾ ਮੰਡੀ ਹੈ, ਜਿਹੜੀ ਵੀ ਥਾਂ ਹੈ, ਘੁੰਮ ਕੇ ਮੈਂ ਲਾਟਰੀ ਵੇਚੀ ਹੈ। ਅੱਜ ਉਹਨਾਂ ਨੂੰ ਸੁਨੇਹਾ ਹੈ, ਅੱਜ ਤੁਹਾਨੂੰ ਵੀ ਵਧਾਈ ਹੈ ਤੇ ਸ਼ਾਹੀ ਲੋਟਰੀ ਨੂੰ ਵਧਾਈ ਹੈ। ਸਾਡੇ ਕੋਲ ਡੇਢ ਕਰੋੜ ਦਾ ਇਨਾਮ ਨਿਕਲਿਆ। ਜਿਹੜੀ ਅੱਜ ਲਾਟਰੀ ਖੁੱਲੀ ਹੈ, ਟਿਕਟ ਨੰਬਰ ਜਿਹਦਾ ਸੀਗਾ ਡੇਢ ਕਰੋੜ ਦਾ ਪਹਿਲਾ ਇਨਾਮ, ਦੋ ਸੌ ਰੁਪਏ ਦੀ ਲਾਟਰੀ ਹੈ। ਪੂਰੇ ਪੰਜਾਬ ਦੇ ਵਿੱਚ ਡੀਅਰ ਲੋਟਰੀ ਵਿਕਦੀ ਹੈ ਤੇ ਪਹਿਲਾ ਇਨਾਮ ਡੇਢ ਕਰੋੜ ਦਾ ਸ਼ਾਹਜੀ ਲੋਟਰੀ ਏਜੰਸੀ ਤੋਂ ਲੱਗਿਆ, ਜਿਹਦਾ ਟਿਕਟ ਨੰਬਰ ਸੀਗਾ ਪੈਂਹਠ ਸਤਾਨਵੇਂ ਸੱਤਰ। ਆ ਲੱਕੀ ਮਾੜਾ ਮੈਂਸ਼ਨ ਕਰਾ ਦਿਓ ਨੇੜੇ ਆ ਕੇ।
ਪੈਂਹਠ ਸਤਾਨਵੇਂ ਸੱਤਰ।
ਵਧਾਈਆਂ ਨੇ ਸਾਡੇ ਡਿਸਟ੍ਰੀਬਿਊਟਰ ਨੂੰ, ਵਧਾਈਆਂ ਨੇ ਸਾਡੇ ਕਸਟਮਰਾਂ ਨੂੰ ਜਿਹੜੇ ਸਾਡਾ ਸਹਿਯੋਗ ਦਿੱਤਾ ਤੇ ਇਸ ਥਾਂ ਤੇ ਅਸੀਂ ਪਹੁੰਚੇ ਅੱਜ, ਤੇ ਸ਼ਾਹਜੀ ਲੋਟਰੀ ਏਜੰਸੀ ਦੀ ਹੋ ਗਈ ਬੱਲੇ ਬੱਲੇ।
ਉਹ ਖਾਟੂ
ਨਰੇਸ਼ ਕੀ ਜੈ।
ਡੇਢ ਕਰੋੜ ਦਾ ਇਨਾਮ ਨਿਕਲਿਆ ਜਲਾਲਾਬਾਦ ਦੇ ਸ਼ਾਹ ਜੀ ਲਾਟਰੀ ਏਜੰਸੀ ਦੇ।